ਕੈਨੇਡਾ 'ਚ ਪੈ ਰਹੀ ਅੰਤਾਂ ਦੀ ਠੰਡ ਨੇ ਜਿੱਥੇ ਸਾਰਿਆਂ ਦੇ ਹਾਲ ਬੁਰੇ ਕੀਤੇ ਹੋਏ ਨੇ, ਪਰ ਉੱਥੇ ਹੀ ਇਹ ਪੰਜਾਬੀ ਸ਼ੇਰਨੀਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ snow ਦੇ ਵਿੱਚ ਪੰਜਾਬੀ ਗਾਣਾ ਲਾ ਕੇ ਭੰਗੜਾ ਪਾ ਰਹੀਆਂ ਨੇ। ਤੇ ਇਹਨਾਂ ਕੁੜੀਆਂ ਨੇ ਕੱਪੜੇ ਵੀ ਗਰਮੀ ਵਾਲੇ ਪਾਏ ਹੋਏ ਨੇ, ਇਹ ਵੀ ਨਹੀਂ ਕਿ ਬਹੁਤ ਮੋਟੇ ਕੱਪੜੇ ਪਾ ਕੇ ਭੰਗੜਾ ਪਾ ਰਹੀਆਂ ਨੇ, ਨਾਰਮਲ ਗਰਮੀਆਂ ਵਾਲੇ ਕੱਪੜੇ ਪਾਏ ਹੋਏ ਨੇ ਤੇ ਫਿਰ ਵੀ ਵੇਖੋ ਠੰਡ ਦੀ ਜਮਾ ਪਰਵਾਹ ਨਹੀਂ ਕਰ ਰਹੀਆਂ ਤੇ ਪੰਜਾਬੀ ਗਾਣੇ ਤੇ ਭੰਗੜਾ ਪਾ ਰਹੀਆਂ ਨੇ। ਵੀਡੀਓ ਪਿੱਛੇ ਜੈਜੀ ਬੀ ਦਾ ਗਾਣਾ ਲਾਇਆ ਹੋਇਆ ਹੈ, snow ਪੈਣ ਦੀ ਖੁਸ਼ੀ 'ਚ ਵੇਖੋ ਕਿਵੇਂ ਨੱਚ ਰਹੀਆਂ ਨੇ। ਵੀਡੀਓ ਦੇ ਬਾਰੇ 'ਚ ਲੋਕ ਕੀ ਕੀ ਕਹਿ ਰਹੇ ਨੇ, ਤੁਸੀਂ ਉਹ ਵੀ ਅੱਗੇ ਜ਼ਰੂਰ ਵੇਖਿਓ। ਪਹਿਲੇ ਲਿਖਿਆ, ਕੁੜੀਆਂ ਨੇ ਕਿਹੜੇ ਤਿੱਤਰ ਖਾਦੇ ਨੇ, ਜਮਾ ਵੀ ਠੰਡ ਨਹੀਂ ਲੱਗਦੀ, ਸਾਡਾ ਤਾਂ ਹਾਲ ਬੁਰਾ ਹੋਇਆ ਪਿਆ ਹੈ। ਅਗਲੇ ਲਿਖਿਆ, ਅਸੀਂ ਇੱਥੇ ਪੰਜਾਬ 'ਚ ਕੱਪੜਿਆਂ ਦੀ ਪੰਡ ਪਾ ਕੇ ਬਾਹਰ ਨਿਕਲਦੇ ਆਂ ਤੇ ਇਹਨਾਂ ਨੂੰ ਠੰਡ ਹੀ ਨਹੀਂ ਲੱਗ ਰਹੀ। ਅਗਲੇ ਲਿਖਿਆ, ਯਾਰ ਬਾਬੇ, ਕੁੜੀਆਂ ਪਤਾ ਨਹੀਂ ਕਿਵੇਂ ਵਨ ਪੀਸ ਕੱਪੜੇ ਪਾ ਲੈਂਦੀਆਂ ਨੇ, ਸਾਨੂੰ ਤਾਂ ਦੋ ਦੋ ਕੋਟ ਪਾ ਕੇ ਵੀ ਠੰਡ ਲੱਗਦੀ ਹੈ। ਅਗਲੇ ਲਿਖਿਆ, ਮੈਨੂੰ ਤਾਂ ਇਹਨਾਂ ਦੀ ਵੀਡੀਓ ਵੇਖ ਕੇ ਹੀ ਠੰਡ ਲੱਗਣ ਲੱਗ ਪਈ ਏ। ਠੰਡ ਦੀ ਪਰਵਾਹ ਕੀਤੇ ਬਿਨਾਂ ਜਿਸ ਤਰ੍ਹਾਂ ਕੁੜੀਆਂ ਨੇ ਭੰਗੜਾ ਪਾਇਆ, ਇਹਨਾਂ ਲਈ ਤੁਸੀਂ ਵੀ ਵੀਡੀਓ ਨੂੰ ਇੱਕ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤੇ ਜੇ ਤੁਸੀਂ ਵੀ ਇਹਨਾਂ ਦੀ ਸਪੋਰਟ ਕਰਦੇ ਹੋ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ।
ਰਹਿੰਦਾ ਸਾਊਂਡ ਚੌਵੀ ਸੱਤ ਰਹਿੰਦਾ।